ਪਛਾਣ ਹੋ ਜਾ ਭਰਾਈ, ਪਛਾਣ ਹੋ।
ਯਾਰ, ਤੋਰਨ ਦਾ ਜਗ੍ਹਾ ਤੇ ਦੇ ਦਿਓ। ਹਾਂਜੀ ਸਰ।
ਸਰ, ਇੱਧਰ ਦੇਖਿਓ ਜੀ, ਸਨੈਪ ਕਰ ਲਈ
ਜੀ ਸਰ।
ਗੋਰਾ ਆਪੇ ਹੋਏ ਨਾ, ਉਹ ਵਾਈਟ ਕਰੀ ਮੇਰੇ ਕੋਲ ਆਟੋਮੈਟਿਕ ਹੈ।
ਸਾਰੇ ਸੈੱਟ।
ਇਲਾਕੇ ਦੇ ਵਿੱਚ ਕੀ ਕੁਛ ਕਹਿਣਾ ਚਾਹੋਗੇ?
ਅੱਜ ਨਾ ਅਸੀਂ we are entering the next phase ਜੀ। ਪਹਿਲਾਂ ਰੈਸਕਿਊ ਸੀਗਾ ਜੀ, ਫਿਰ ਮੈਡੀਕਲ ਰਿਲੀਫ ਸੀਗਾ, ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਅ, ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਉੱਥੇ ਐਂਬੂਲੈਂਸ, ਉੱਥੇ ਬੇਸ ਹਸਪੀਟਲ ਸੈਟਅਪ ਕੀਤਾ, ਚੌਵੀ ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ। ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦਾ ਅ, ਬ- ਬੰਦੋਬਸਤ ਕੀਤਾ ਸੀ, ਜਿਹਦੇ ਨਾਲ ਅਸੀਂ ਜਿਹੜਾ ਤੁਸੀਂ ਮੀਡੀਆ ਨੇ ਹਾਈਲਾਈਟ ਕੀਤਾ ਸੀ, ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ, ਉਹਨੂੰ ਉਹਨੂੰ ਲੈ ਕੇ ਆਏ, ਬੋਟ ਦੇ ਉੱਤੇ ਦਾਖਲ ਕਰਾਇਆ, ਉਹਦਾ ਇਲਾਜ ਕਰਾਇਆ, ਕਿਉਂਕਿ ਉਹਦਾ ਇਲਾਜ ਪੀਜੀਆਈ ਤੋਂ ਚੱਲਦਾ ਸੀਗਾ। ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਟੈਲੀ ਮੈਡੀਸਨ ਦੇ ਥਰੂ ਉਹਦਾ ਪੀਜੀਆਈ ਤੋਂ ਵੀ ਇਲਾਜ ਚੱਲਦਾ, ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ, ਲੇਕਿਨ ਉਹਦੀ ਜਿਹੜੀ ਕੰਸਲਟੇਸ਼ਨ ਹੈ ਉਹ ਪੀਜੀਆਈ ਤੋਂ ਚੱਲ ਰਹੀ ਹੈ। ਅ, ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਅ, ਹੈਗੀ, ਅਸੀਂ ਹੋਰ ਵੀ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ, ਸਨੇਕ ਬਾਈਟ ਸੀ, ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ ਇੱਕ ਸੌ ਚਾਰ, ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ। ਹੁਣ ਜਿਹੜਾ ਸਾਡਾ ਅਗਲੀ ਫੇਜ਼ ਸ਼ੁਰੂ ਹੋ ਰਹੀ ਹੈ, ਜਿਹਦੇ 'ਚ ਅਸੀਂ ਜਿਹੜਾ ਹੈਗਾ prevention of any major water borne, vector borne diseases, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮੀਗੇਸ਼ਨ ਹੋਏਗੀ, ਡੈਂਗੀ ਔਰ ਮਲੇਰੀਆ, ਚਿਕਨਗੁਨੀਆ ਦੀ ਰੋਕਥਾਮ ਵਾਸਤੇ ਲਾਰਵੀਸਾਈਡ ਸਪਰੇਅ ਹੋਏਗਾ, ਸੇਫ ਡਰਿੰਕਿੰਗ ਵਾਟਰ ਤੇ ਸਟ੍ਰੈਸ ਹੋਏਗਾ ਸਾਡਾ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੈਯਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ, ਡੋਰ ਟੂ ਡੋਰ ਸਰਵੇ ਕਰਨਾ, ਜੇ ਕੋਈ ਪੇਸ਼ੈਂਟ ਆ, ਕਿਸੇ ਕੋਲੇ ਦਵਾਈ ਚਾਹੀਦੀ ਹੈ ਕਿਸੇ ਨੂੰ, ਉਹਦੇ ਤੱਕ ਦਵਾਈ ਪਹੁੰਚਾਉਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀ ਐਂਬੂਲੈਂਸ ਹੈ, ਇਹ ਸੈਕਟਰ ਵਾਈਜ਼ ਹੁਣ ਜਾਣਗੀਆਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਗੀਆਂ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸੁਵਿਧਾ ਚਾਹੀਦੀ ਹੈ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ, ਜੇ ਲੋੜ ਹੈ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ 'ਚ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਫੇਜ਼ ਹੈ, ਜਿਹੜੀ ਪ੍ਰੀਵੈਂਸ਼ਨ ਆਫ ਮੇਜਰ, ਚਾਹੇ ਉਹ ਅ, ਅ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਉਹ ਮੱਖੀਆਂ ਮੱਛਰਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ, ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ।
ਡਾਕਟਰ ਸਾਹਿਬ, ਉੱਥੇ ਹੁਣ ਇੱਕ ਸੂਅਰ ਦੇ ਨਾਲ ਬਿਮਾਰੀ ਹੋ ਰਹੀ ਹੈ, ਸਵਾਈਨ ਫਲੂ ਵਾਲੀ,
ਸਰ, ਧਾਰੀਵਾਲ ਕਲੇਰ ਵਿਖੇ ਅਫਰੀਕਨ
ਹਾਂਜੀ
ਧਾਰੀਵਾਲ ਕਲੇਰ।
ਸਵਾਈਨ ਫੀਵਰ ਦੀ ਸਰ ਪੁਸ਼ਟੀ ਹੋਈ ਹੈ ਸਰ।
ਹਾਂ, ਕੋਈ ਗੱਲ ਨਹੀਂ। ਉਹਦੇ 'ਚ ਜਿਹੜਾ ਹੈਗਾ, ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੀ ਹੈ ਹਿਊਮਨਸ ਦੇ ਵਿੱਚ ਨਹੀਂ ਹੁੰਦੀ ਹੈ, ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ, ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕੋਰਡਨ ਆਫ ਕਰਨਾ, ਜੋ ਉਹਦੇ ਵਾਸਤੇ ਨੈਸੈਸਰੀ ਪ੍ਰੀਕਾਸ਼ਨ ਹੈ, ਅਸੀਂ ਬਿਲਕੁਲ ਸਾਰੀਆਂ ਪ੍ਰੀਕਾਸ਼ਨ ਲੈ ਰਹੇ ਹਾਂ।
ਓਕੇ।
ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ। ਕਿਸੇ ਬੱਚੇ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ, ਰੈਸਪੀਰੇਟਰੀ ਡਿਸਟ੍ਰੈਸ ਹੋਵੇ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ। ਅਸੀਂ ਸਾਰਾ ਪ੍ਰੀਵੈਂਟਿਵ ਮੈਜਰਸ ਵੀ ਲੈ ਰਹੇ ਹਾਂ ਅਤੇ ਉਹਦਾ ਜਿਹੜਾ ਲੋਕਾਂ ਤੱਕ ਜਿਹੜੀ ਹੈਗੀ ਆ ਦਵਾਈ ਪਹੁੰਚਾਉਣਾ, ਦਵਾਈ ਬੂਟੀ ਪਹੁੰਚਾਉਣਾ, ਉਹ ਵੀ ਕਰ ਰਹੇ ਹਾਂ। ਦੋਨੋਂ ਜਿਹੜੀ ਜਿਹੜੇ ਦੋਨੇ ਕੰਮ ਹੈ ਅਸੀਂ ਉਹ ਲਗਾਤਾਰ ਸਾਡੇ ਨਿਰੰਤਰ ਕਰ।
ਪੰਜਾਬ ਤੋਂ ਸਰ ਹੋਰ ਵੀ ਸਰ ਪਿਗ ਫਾਰਮ ਨੇ ਸਰ, ਉੱਥੇ ਵੀ ਟੈਸਟਿੰਗ ਤੇ ਸੈਂਪਲਿੰਗ ਹੋ ਜਾਏਗੀ?
ਲੋਕਾਂ 'ਚ
ਹਾਂ, ਸਾਰੇ ਹੋ ਰਹੀ ਹੈ ਜੀ, ਇਹਨਾਂ ਦੇ ਵਿੱਚ ਵੀ ਹੋ ਰਹੀ ਹੈ, ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ। ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ, ਸਾਡੇ ਕੋਲ ਇੱਕ ਯੂਨੀਵਰਸਿਟੀ ਹੈਗੀ ਆ ਪੀ ਏ ਯੂ ਦੇ ਵਿੱਚ, ਉਹ ਸਾਰਾ ਉਹ ਵੀ ਕੰਮ ਕਰ ਰਹੇ, ਉਹ ਵੀ ਐਕਟਿਵ ਹੈਗੇ ਆ। ਔਰ ਇੱਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ, ਸਿਹਤ ਮਹਿਕਮੇ ਤੋਂ ਸਿਵਾਏ ਪੀ ਏ ਯੂ ਔਰ ਪੀ ਪੀ ਸੀ ਵੀ, ਉਹ ਵੀ ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਹੈ, ਜੋ ਹੋਰ ਸਾਰੀ ਟੈਸਟਿੰਗ ਹੈ, ਇਹ ਤਿੰਨ ਚਾਰ ਲੈਵਲ 'ਤੇ ਸਾਰੇ ਜਿੰਨੇ ਡਿਪਾਰਟਮੈਂਟਸ ਹੈ ਉਹ ਕਰ ਰਹੇ ਆ।
ਲੋਕਾਂ 'ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਹੁਣ ਜ਼ਿਆਦਾ ਉਹਨਾਂ ਨੂੰ ਡਰ ਹੈਗਾ ਕਿ ਵੀ ਬਿਮਾਰੀਆਂ ਦਾ ਖਤਰਾ।
ਬਿਮਾਰੀਆਂ ਸਰ।
ਨਹੀਂ, ਆਪਾਂ ਮੀਡੀਆ ਵੱਲੋਂ ਉਹਨਾਂ ਨੂੰ ਆਪਾਂ ਰੀਅਸ਼ੋਰ ਕਰੀਏ ਕਿ ਤੁਸੀਂ ਇੱਕ ਸੌ ਚਾਰ ਨੰਬਰ 'ਤੇ ਕਾਲ ਕਰਨਾ ਆਪਣੀ। ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ, ਆਸ਼ਾ ਵਰਕਰ ਜਿਹੜੀ ਹੈਗੀ ਆ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ, ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ, ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ, ਫਿਊਮੀਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਐਂਟੀ ਲਾਰਵਲ ਸਪਰੇਅ ਕਰਾਂਗੇ। ਸਫਾਈ ਵਾਸਤੇ ਜਿਹੜਾ department of rural development and ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦਾ ਕਮੇਟੀਜ਼ ਹੈਗੀਆਂ, ਉਹ ਸਪੈਸ਼ਲ ਮੁਹਿੰਮ ਚਲਾ ਰਹੀਆਂ ਸਫਾਈ ਵਾਸਤੇ। ਸੋ ਆਲ ਪੋਸੀਬਲ ਪ੍ਰੀਕਾਸ਼ਨਸ ਲਈਆਂ ਜਾਣਗੀਆਂ ਜੀ, ਕੋਈ ਮੇਜਰ ਨਹੀਂ, ਕੋਈ ਦਿੱਕਤ ਨਹੀਂ ਆਏਗੀ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ।
ਠੀਕ ਹੈ।
ਠੀਕ ਹੈ।
ਇਸ ਤੋਂ ਸਿਵਾਏ ਹੈਗੇ ਨਾ ਸਾਡੇ ਮੇਰੇ ਖਿਆਲ ਇੱਕੀ ਡਾਕਟਰ ਜੁਆਇਨ ਕਰ ਗਏ ਆ, ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ, ਫਲੱਡ ਇਫੈਕਟਡ ਏਰੀਆ ਸਿੱਧੇ ਭੇਜਤੇ ਆ। ਜਿਹੜੇ ਨਵੇਂ ਇੱਕ ਹਜ਼ਾਰ ਜੁਆਇਨ ਕਰਨੇ ਸੀ, ਉਹਨਾਂ ਚੋਂ ਸਾਢੇ ਸੱਤ ਸੌ ਨੇ ਅਜੇ ਜਿਹੜਾ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ। ਉਹਨਾਂ ਚੋਂ ਅਸੀਂ ਕਿਤੇ ਵੀਹ, ਕਿਤੇ ਇੱਕੀ, ਕਿਤੇ ਤੀਹ, ਕਿਤੇ ਚਾਲੀ ਵੀ ਜੁਆਇਨ ਕਰ ਗਏ ਆ। ਸੋ ਨਵੇਂ ਡਾਕਟਰਸ ਵੀ ਆ ਗਏ ਆ, ਦੂਜਾ ਸਟਾਫ ਵੀ ਆ ਗਿਆ। ਇਸ ਤੋਂ ਸਿਵਾਏ ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ, ਆਸ਼ਾ ਵਰਕਰਸ ਕਰ ਰਹੀਆਂ, ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ, ਅਸੀਂ ਤਾਂ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੀਆਂ ਚਲਾ ਰਹੇ ਹਾਂ।
ਠੀਕ।
ਸੋ ਅਸੀਂ ਤੁਸੀਂ ਕਹਿ ਲਓ ਵੀ ਜਿਹੜਾ ਸਿਹਤ ਮਹਿਕਮਾ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ 'ਚ ਲੱਗਿਆ ਹੋਇਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਏਗੀ।
ਸਰ, ਜਿਹੜਾ ਅਬਜੋਤ ਬੱਚਾ ਨੂੰ ਸਰ, ਹਾਂ।
ਹਾਂ, ਸਰਕਾਰ ਮੁਫਤ ਕਰਾਏਗੀ, ਜਿੰਨਾ ਮਰਜ਼ੀ ਖਰਚਾ ਹੋਵੇ, ਚਾਹੇ ਦੋ ਲੱਖ ਹੋਵੇ, ਦਸ ਲੱਖ ਹੋਵੇ। ਇਸ ਤੋਂ ਸਿਵਾਏ ਉਹਨਾਂ ਦੇ ਪਰਿਵਾਰ, ਕਿਉਂਕਿ ਇੱਕ ਰਾਜ ਮਿਸਤਰੀ ਦਾ ਪਰਿਵਾਰ ਹੈ, ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੈੱਕ ਦਿੱਤੇ ਗਏ ਸੀਗੇ, ਉਹ ਮੈਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦਿੱਤਾ। ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੋਗਨੀਜੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਇਹਨੂੰ ਬੱਚੇ ਦਾ ਇਲਾਜ ਕਰਾਓ। ਅਸੀਂ ਉਹ ਕਰਾ ਰਹੇ ਹਾਂ, ਬੱਚੇ ਦਾ ਇਲਾਜ ਵੀ ਕਰਾਵਾਂਗੇ, ਹੋਰ ਵੀ ਜਿੰਨੇ ਜਿਹੜਾ ਫਲੱਡਸ ਦੇ ਜਿਹੜਾ ਵੀ ਕੋਈ ਫਲੱਡ ਅਫੈਕਟਡ ਹੈ ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਉਹਨਾਂ ਦਾ ਘਰ ਦਾ ਸਾਜ਼ੋ ਸਮਾਨ ਵੀ ਦਿਆਂਗੇ, ਘਰ ਦਾ ਡੈਮੇਜ ਵੀ ਦਿਆਂਗੇ ਉਹਨਾਂ ਨੂੰ, ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ।
ਸਰ, ਬੱਚੇ ਸਰ ਕੰਡੀਸ਼ਨ ਕਿਸ ਤਰ੍ਹਾਂ ਸਰ ਹੁਣ?
ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ, ਉਹ ਹੁਣ ਠੀਕ ਹੈਗੀ ਆ ਜੀ, ਕੰਟਰੋਲ 'ਚ ਹੈਗੀ ਆ। ਉਹਦੇ 'ਚ ਜਿਹੜੀ ਬਿਮਾਰੀ ਹੈਗੀ ਆ, ਕਿਉਰੇਬਲ ਹੈਗੀ ਆ, ਠੀਕ ਹੋਣ ਵਾਲੀ ਆ, ਉਹ ਇਲਾਜ ਹੋ ਸਕਦਾ ਉਹਦਾ। ਬਟ ਜੇ ਇਲਾਜ ਨਾ ਹੋਵੇ ਤਾਂ ਉਹਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਤੇ ਜਾਨਲੇਵਾ ਵੀ ਹੋ ਸਕਦੀ ਸੀ। ਤੇ ਮੀਡੀਆ ਦਾ ਧੰਨਵਾਦ ਹੈ ਜੀ, ਸਾਰਿਆਂ ਦਾ ਧੰਨਵਾਦ ਹੈ ਕਿ ਅਸੀਂ ਉਹਦੇ ਤੱਕ ਪਹੁੰਚ ਸਕੇ, ਉਹਦਾ ਇਲਾਜ ਸ਼ੁਰੂ ਹੋ ਗਿਆ। ਬੈਸਟ ਪੋਸੀਬਲ ਟ੍ਰੀਟਮੈਂਟ ਦਿਆਂਗੇ ਜੀ। ਬਾਕੀ ਸਰਬ ਰੋਗ ਕਾ ਔਖਦ ਨਾਮ ਜੀ।
Thank you, thank you sir.
ਤੁਸੀਂ ਸਾਰੇ ਇੱਕ ਪਾਸੇ ਆਓ ਤੇ ਥੋੜਾ ਜਿਹਾ ਨਾ ਸਾਨੂੰ ਸਾਡੀ
ਕੋ ਡਾਕਟਰ ਬਲਵੀਰ ਸਿੰਘ ਬੱਚਿਆਂ ਨੂੰ ਮਿਲ ਰਹੇ ਨੇ ਜਿਹੜੇ ਡਾਕਟਰ ਮੈਡੀਕਲ ਦੇ।
ਇਹਨੂੰ ਸੇਵਾ ਕਹਿੰਦੇ ਆ, ਤੁਸੀਂ ਸੇਵਾ ਕਰਨ ਜਾ ਰਹੇ ਹੋ। ਜਦੋਂ ਤੁਹਾਡਾ ਆਪਦਾ ਕੋਈ ਇੰਟਰਸਟ ਨਹੀਂ ਹੁੰਦਾ, ਤੁਸੀਂ ਉਹਨਾਂ ਲੋਕਾਂ ਦੀ ਜਿਹਨਾਂ ਨੂੰ ਲੋੜ ਹੈ, ਉਹ ਤੁਹਾਡੇ ਰਿਸ਼ਤੇਦਾਰ ਨੇ, ਤੇ ਤੁਸੀਂ ਜਦੋਂ ਉਹਨਾਂ ਦੀ ਜਾ ਕੇ ਦੇਖਭਾਲ ਕਰੋਗੇ, ਸਭ ਤੋਂ ਪਹਿਲੀ ਗੱਲ ਹੈ ਕਿ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਅੰਕਲ, ਕੀ ਹਾਲ ਹੈ?
ਮਾਈਕ ਅੱਗੇ ਕਰੀ ਬੈਠੇ। ਭਈਆ ਕਿੱਥੇ ਗਿਆ
ਆਂਟੀ, ਕੀ ਹਾਲ ਹੈ? ਉਹਨਾਂ ਨੂੰ ਕਹੋ ਆਓ ਬੈਠੋ, ਕੀ ਹਾਲ ਹੈ ਤੁਹਾਡਾ, ਘਰ ਕਿੱਥੇ ਹੈ, ਕੀ ਤਕਲੀਫ ਹੈ, ਤੁਸੀਂ ਹਸਪਤਾਲ ਆਏ ਹੋ?
ਮੁਕੇਸ਼?
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਆਂਟੀ ਪਾਣੀ ਪੀਓਗੇ? ਪਾਣੀ ਉੱਥੇ ਅਵੇਲੇਬਲ, ਸਾਰੀ ਜਗ੍ਹਾ ਤੇ ਅਵੇਲੇਬਲ ਹੈ ਸਰਕਾਰ ਦਾ, ਬੈਠੋ ਪਾਣੀ ਪੀਓ। ਇੱਕ ਹਮਦਰਦੀ ਨਾਲ ਗੱਲ ਕਰਨਾ ਸ਼ੁਰੂਆਤ ਇੱਥੋਂ ਕਰਨੀ ਹੈ। ਜਦੋਂ ਆਪਾਂ ਕਿਸੇ ਨਾਲ ਪਿਆਰ ਨਾਲ ਗੱਲ ਕਰਦੇ ਹਾਂ, ਹਮਦਰਦੀ ਨਾਲ, ਠੀਕ, ਉਹਦੀ ਅੱਧੀ ਬਿਮਾਰੀ ਠੀਕ ਹੋ ਜਾਂਦੀ ਹੈ। ਉਹਦੇ ਨਾਲ ਦਵਾਈ ਦੀ ਲੋੜ ਬਹੁਤ ਘੱਟ ਲੋੜ ਪੈਂਦੀ ਹੈ। ਦਵਾਈਆਂ ਇਨਫੈਕਸ਼ਨ ਵਾਸਤੇ ਦੂਜੀ ਜਗ੍ਹਾ ਲਈ, ਕੋਈ ਸਕਿਨ ਡਿਜ਼ੀਜ਼ ਹੈ, ਉਹਦੇ ਵਾਸਤੇ ਜ਼ਰੂਰੀ ਆ।
ਇੱਥੇ ਹੀ ਆ, ਮੈਨੂੰ ਦੱਸ ਦੇ ਜਦੋਂ ਕਰਨੀ ਹੋਈ।
ਉਹਨਾਂ ਨੂੰ ਦੱਸਣਾ ਕਿ ਤੁਹਾਨੂੰ ਇਹ ਜੇ ਚਮੜੀ ਦੀ ਬਿਮਾਰੀ ਹੋਈ ਆ ਤੇ ਇਹ ਅਸੀਂ ਦਵਾਈ ਦੇਵਾਂਗੇ, ਠੀਕ ਹੋ ਜਾਏਗੀ। ਬਾਕੀ ਜਦੋਂ ਤੁਸੀਂ ਆਪਣਾ ਜਾਓਗੇ, ਪਾਣੀ ਤੋਂ ਵੀ ਲੰਘ ਕੇ ਜਾਣਾ ਪਏਗਾ, ਹੜ੍ਹਾਂ ਦੇ ਵਿੱਚ ਗੰਦੇ ਪਾਣੀ 'ਚ ਲੋਕਾਂ ਦੇ ਘਰ ਦਾ ਕੰਮ ਵੀ ਕਰਨਾ, ਉਹਨਾਂ ਦੇ ਪਿੰਡਾਂ 'ਚ ਜਿਹੜੇ ਮਵੇਸ਼ੀ ਆ ਉਹਨਾਂ ਦੀ ਵੀ ਦੇਖਭਾਲ ਕਰਨੀ ਹੈ। ਤੇ ਜਦੋਂ ਤੁਸੀਂ ਘਰੇ ਆ ਗਏ, ਜਦੋਂ ਕੰਮ ਹੋ ਗਿਆ, ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ ਸਰ੍ਹੋਂ ਦਾ ਤੇਲ ਲਗਾ ਲਓ ਉਹਦਾ ਬਸ, ਠੀਕ ਹੈ ਜੀ। ਉਹਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਘੱਟ ਹੋਣਗੀਆਂ। ਸਫਾਈ ਦਾ ਧਿਆਨ ਰੱਖੋ, ਆਪਣਾ ਵੀ, ਘਰ ਦਾ ਵੀ, ਘਰ ਦੇ ਬੰਦਿਆਂ ਦਾ ਵੀ। ਖਾਣਾ ਸਾਫ਼ ਸੁਥਰੀ ਜਗ੍ਹਾ ਤੇ ਸਫਾਈ ਕਰਕੇ ਤਾਜ਼ਾ ਤਾਜ਼ਾ ਖਾਣਾ ਖਾਣਾ, ਔਰ ਜਿਹੜਾ ਪਾਣੀ ਆ, ਜਾਂ ਤਾਂ ਜਿਹੜਾ ਬੋਤਲਾਂ ਦਾ ਦੇ ਰਹੇ ਉਹ ਪੀ ਲਓ, ਜਾਂ ਤੁਹਾਨੂੰ ਆਹ ਕਲੋਰੀਨ ਦੀ ਗੋਲੀ ਦੇ ਰਹੇ ਸਭ ਨੂੰ ਦੇ ਕੇ ਭੇਜੋ। ਆਹ ਕਲੋਰੀਨ ਦੀਆਂ ਗੋਲੀਆਂ ਦੇ ਦਿੱਤੀਆਂ, ਵੀਹ ਲੀਟਰ ਦੇ ਵਿੱਚ ਵੱਡੀ ਬਾਲਟੀ 'ਚ ਪਾ ਕੇ ਰੱਖ ਦਿਓ, ਵੀਹ ਮਿੰਟ ਬਾਅਦ ਪੀ ਸਕਦੇ ਹੋ ਤੁਸੀਂ, ਤੁਸੀਂ ਬਿਮਾਰ ਨਹੀਂ ਹੋਵੋਗੇ। ਜੇ ਫਿਰ ਵੀ ਕੋਈ ਦਿੱਕਤ ਹੋਵੇ, ਕੋਈ ਐਮਰਜੈਂਸੀ ਹੋਵੇ ਤਾਂ ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਕਿੰਨੇ ਤੇ? ਇੱਕ ਸੌ ਚਾਰ। ਇਹ ਹਰ ਇੱਕ ਨੂੰ ਦੱਸਣਾ, ਕੋਈ ਹੋਵੇ, ਕਿਸੇ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੂੰ ਹੈਲਪ ਚਾਹੀਦੀ ਆ, ਕਿਸੇ ਨੂੰ ਸਨੇਕ ਬਾਈਟ ਹੋ ਗਈ, ਕਿਸੇ ਨੂੰ ਡੌਗ ਬਾਈਟ ਹੋ ਗਈ, ਕਿਸੇ ਨੂੰ ਕੋਈ ਬੁਖਾਰ ਹੋ ਗਿਆ ਤੇ ਜੇ ਇੱਕ ਪਿੰਡ ਦੇ ਵਿੱਚ ਜੇ ਦੋ ਜਾਂ ਤਿੰਨ ਤੋਂ ਵੱਧ ਲੋਕਾਂ ਨੂੰ ਬੁਖਾਰ ਹੋ ਜਾਏ ਜਾਂ ਡਾਇਰੀਆ ਹੋ ਜਾਏ ਤਾਂ ਇਮੀਡੀਏਟਲੀ ਆ ਕੇ ਉਹਨੂੰ ਕਹਿਣਾ ਇੱਕ ਸੌ ਚਾਰ ਨੰਬਰ ਤੇ ਕਾਲ ਕਰਨਾ, ਡਾਕਟਰ ਆਉਣਗੇ। ਜੇ ਬੁਖਾਰ ਹੋਏਗਾ ਉੱਥੇ ਸਪਰੇਅ ਕਰਨਗੇ, ਫਿਊਮੀਗੇਸ਼ਨ ਕਰਨਗੇ। ਜੇ ਕਿਸੇ ਨੂੰ ਡਾਇਰੀਆ ਹੋਏਗਾ ਤਾਂ ਪਾਣੀ ਦੇ ਸੈਂਪਲ ਲੈ ਕੇ ਪਾਣੀ ਦੇ ਸੈਂਪਲ ਟੈਸਟ ਕਰਨਗੇ ਔਰ ਲੋਕਾਂ ਦਾ ਇਲਾਜ ਕਰਨਗੇ। ਕਦੇ ਵੀ ਇਹ ਨਹੀਂ ਸੋਚਣਾ ਵੀ ਕੱਲ੍ਹ ਨੂੰ ਚਲੇ ਜਾਵਾਂਗੇ, ਕੱਲ੍ਹ ਕਰ ਲਾਂਗੇ। ਜੇ ਕੋਈ ਐਮਰਜੈਂਸੀ ਹੈ ਤਾਂ ਉਸੇ ਵੇਲੇ ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ, ਜਾਂ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਜਿਹੜਾ, ਚਾਹੇ ਅਜਨਾਲਾ ਹੋਵੇ, ਰਮਦਾਸ ਹੋਵੇ, ਜਾਂ ਜਿਹੜੇ ਆਪਾਂ ਐਮਰਜੈਂਸੀ ਸੈਟਅਪ ਕੀਤਾ, ਉਹਨਾਂ ਨੂੰ ਪਤਾ ਹੋਏਗਾ ਕਿ ਉਹ ਚੌਵੀ ਘੰਟੇ ਚੱਲਦੇ ਪਏ ਆ ਉੱਥੇ, ਤੇ ਉੱਥੇ ਤੁਸੀਂ ਪਹੁੰਚ ਸਕਦੇ ਹੋ। ਠੀਕ ਹੈ, ਠੀਕ ਹੈ ਸਰ। ਛੋਟੇ ਛੋਟੇ ਗੱਲਾਂ ਦਾ ਧਿਆਨ। ਓਕੇ।
ਇੱਥੇ ਲੋਕਲ ਟੀਮ ਸੀ, ਸਿਵਲ ਸਰਜਨ, ਇਹ ਸਾਰੇ ਜਾ ਕੇ ਬੱਚੇ ਨੂੰ ਬੋਟ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ। ਔਰ ਇਹ ਜਿਹੜੇ ਪੀਜੀਆਈ ਦੇ ਡਾਕਟਰ ਜਿਹੜੇ ਇਹਨਾਂ ਦੇ ਟ੍ਰੀਟਿੰਗ ਡਾਕਟਰ ਹੈਗੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀ ਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕੋਲੈਬੋਰੇਟ, ਜਦੋਂ ਲੋੜ ਪਏਗੀ ਪੀਜੀਆਈ ਭੇਜਾਂਗੇ, ਨਹੀਂ ਤਾਂ ਉਹਨਾਂ ਨੂੰ ਘਰ ਦੇ ਨੇੜੇ ਰੱਖ ਕੇ। ਬਾਕੀ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਜੀ, ਕਿਉਂਕਿ ਇੱਕ ਰਾਜ ਮਜ਼ਦੂਰ ਦਾ ਅ, ਘਰ ਹੈ ਤੇ ਉਹਨਾਂ ਦੇ ਬਾਕੀ ਹੜ੍ਹਾਂ ਦੇ ਵਿੱਚ ਨੁਕਸਾਨ ਬਹੁਤ ਹੋਇਆ ਇਹਨਾਂ ਦਾ ਸਾਰਾ। ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ, ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਹੈ, ਸਮਾਨ ਵੀ ਖਰਾਬ ਹੋਇਆ ਸਾਰਾ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ। ਸਾਰਾ ਕੁਝ ਇਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਬੱਚੇ ਦੀ ਜਿਹੜੀ ਕੰਡੀਸ਼ਨ ਹੈ, ਉਹ ਇਸ ਵੇਲੇ ਆਪਾਂ ਨੂੰ ਅ, ਲੱਗਦਾ ਬਹੁਤ ਚਿੰਤਾ ਵਾਲੀ ਗੱਲ ਹੈਗੀ ਆ, ਲੇਕਿਨ ਇਹ ਠੀਕ ਹੋਣ ਵਾਲੀ ਆ। ਇਹਨੂੰ ਕਿਉਰੇਬਲ ਕਹਿੰਦੇ ਹਾਂ ਅਸੀਂ, ਜਿਹੜਾ ਜੜ੍ਹੋਂ ਠੀਕ ਹੋ ਸਕਦਾ ਇਹਦਾ। ਉਹ ਪੂਰੇ ਡਾਕਟਰਾਂ ਦੀ ਜਿਹੜੀ ਹੈਗੀ ਆ, ਅਸੀਂ ਅ, ਵਧੀਆ ਤੋਂ ਵਧੀਆ ਟ੍ਰੀਟਮੈਂਟ ਦੇ ਕੇ ਇਹਨੂੰ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਸਰਕਾਰ ਕਰੇਗੀ ਔਰ ਇਹ ਬੱਚਾ ਪੂਰਾ ਤੰਦਰੁਸਤ ਹੋ ਕੇ ਇੱਕ ਨਾਰਮਲ ਲਾਈਫ ਲੀਡ ਕਰ ਸਕੇ ਤੇ ਪੂਰਾ ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰਾ ਕਰਾਂਗੇ ਜੀ। ਮੈਂ ਮੀਡੀਆ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਹੈਗਾ ਇਸ ਪ੍ਰੌਮਪਟ ਐਕਸ਼ਨ ਲਿਆ ਜੀ। ਹਾਂਜੀ, ਹਾਂ, ਤੁਸੀਂ ਬੋਲੋ।
ਸਾਹਿਬ ਨੇ ਭਰਾ
ਅਮਰਿੰਦਰ, ਅਮਰਿੰਦਰ,
ਮੈਂ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਿਹਤ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਜਿਨ੍ਹਾਂ ਸਾਡੇ ਬੱਚੇ ਦੀ ਇੰਨੀ ਜ਼ਿਆਦਾ ਹੈਲਪ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਗਰੀਬਾਂ ਦੀ ਇੰਨੀ ਜ਼ਿਆਦਾ ਹੈਲਪ ਕੀਤੀ।
ਦੁਬਾਰਾ ਸੈੱਟ ਕਰਨਾ।
Thank you so much ਜੋ ਇੱਥੇ ਪਹੁੰਚਣ ਦੀ।
ਹਾਂ, ਤੁਹਾਨੂੰ ਇੱਕ ਪੰਜਾਹ ਹਜ਼ਾਰ ਰੁਪਏ ਚੈੱਕ ਵੀ ਦਿੱਤਾ। ਕਿੱਥੇ ਰੱਖਿਆ? ਤੇ ਇਹ ਵੀ ਤੁਸੀਂ ਨਾ ਤੁਹਾਡੇ ਆਪਣੇ ਖਰਚੇ ਪਾਣੀ ਲਈ ਆ, ਤੁਹਾਨੂੰ ਘਰ ਦਾ ਜਿਹੜਾ ਵੀ ਤੁਹਾਡਾ ਕੋਈ ਸਮਾਨ ਖਰਾਬ ਹੋਇਆ, ਘਰ ਖਰਾਬ ਹੋਇਆ, ਉਹਦੇ ਪੈਸੇ ਵੀ ਸਰਕਾਰ ਵੱਲੋਂ ਆਉਣਗੇ।
ਠੀਕ। ਬਹੁਤ ਬਹੁਤ
ਸਰ ਸਾਹਮਣੇ, ਸਰ ਸਾਹਮਣੇ ਰੱਖ ਕੇ ਪਲੀਜ਼। ਬਸ ਬਸ, ਪਿੱਛੇ ਸ਼ੁਭਮ, ਥੋੜਾ ਪਿੱਛੇ ਹੋ ਯਾਰ, ਥੋੜਾ ਥੋੜਾ ਪਿੱਛੇ ਹੋ।
ਇਹ ਜੀ ਆਪਣਾ ਆਪਣਾ
ਹਾਂ ਹਾਂ
ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਸਾਡਾ ਸਟਾਫ ਇਹ ਸਾਰਾ ਤੁਹਾਡਾ
ਠੀਕ ਹੈ।
ਸ਼ੁਭਮ ਯਾਰ, ਕੈਮਰਾ ਵਿੱਚ ਆਉਂਦਾ ਤੇਰੇ ਫਰੇਮ ਦੇ।
ਪਰਿਵਾਰ ਹੀ ਹੈ
ਅਸੀਂ ਸਿਵਲ ਡਿਪਾਰਟਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਹਰ ਵਕਤ ਫੋਨ ਕਰਕੇ ਸਾਡੀ ਮਦਦ ਲਈ ਸਾਨੂੰ ਹੈਲਪ ਕਰਦੇ ਆ। Thank you so much.
ਠੀਕ ਹੈ ਪੁੱਤਰ, ਇਹਦਾ ਮੈਂ ਪੀਜੀਆਈ 'ਚ ਵੀ ਗੱਲ ਹੋ ਗਈ ਹੈ ਮੇਰੀ, ਤੇ ਉਹ ਜਿਹੜੇ ਤੁਹਾਡੇ ਡਾਕਟਰ ਸਾਹਿਬ ਬੇਟਾ ਤੇਰੇ ਵਾਸਤੇ ਡਾਕਟਰ
ਹਾਂਜੀ, ਹਾਂ, ਉਹ ਆ ਗਈ, ਆਉਂਦੇ ਆ ਆ ਗਈ ਜੇ।
ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰੋਂ ਦੀ, ਡਾਕਟਰ ਸਾਹਿਬ ਉਧਰੋਂ ਦੀ ਜਾਓ, ਉਧਰੋਂ ਦੀ ਜਾਓ।
ਹਾਂਜੀ, ਹਾਂ, ਡਾਕਟਰ ਸਾਹਿਬ ਆ ਗਏ। ਡਾਕਟਰ ਸਾਹਿਬ ਇੱਥੇ।
ਉਹ ਆਧਾਰ ਕਾਰਡ ਚਾਹੀਦਾ ਸੀਗਾ। ਉਹ ਬਿਟੀਆ ਨਾਲ ਮੇਰੀ ਗੱਲ ਹੋਈ, ਕਿੱਥੇ ਬੇਟੀ?
ਆਧਾਰ ਕਾਰਡ ਉਹ ਵੀਰਾ ਲਿਆਉਂਦਾ, ਹਾਂ, ਲੈ ਗਿਆ ਬੇਟੀ ਨੂੰ ਲੈਣ।
ਕੋਈ ਗੱਲ ਨਹੀਂ, ਇਹਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ।
ਨਹੀਂ ਭਾਈ, ਸਾਨੂੰ ਇਲਾਜ ਦੀ ਲੋੜ ਚਾਹੀਦੀ ਸਾਨੂੰ, ਸਾਡੇ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀਆਈ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ। ਉਹ ਇਹਨਾਂ ਦੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਰਾ ਇਲਾਜ ਗਾਈਡ ਕਰਕੇ ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ, ਲੇਕਿਨ ਉੱਥੋਂ ਇੱਥੇ ਆ ਜਾਇਆ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ। ਇਹ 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 ਨਾ ਅ, ਜਿਹੜੇ ਦਾਨੀ ਸੱਜਣਾ ਵੱਲੋਂ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਥੋੜੇ ਮੋਟੇ ਔਖੇ ਵੇਲੇ ਲਈ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਚੈੱਕ ਹੋਏ ਨੇ।
ਸਰ ਸਾਹਮਣੇ ਸਰ,
ਹਾਂ, ਜਿਹੜੀ ਸਰਕਾਰੀ ਮਦਦ ਆਣੀ ਉਹ ਵੀ ਆਊਗੀ, ਉਹ
ਸਰ ਸਰ ਸਾਹਮਣੇ, ਸਰ ਸਾਹਮਣੇ, ਚੈੱਕ ਚੈੱਕ ਸਰ।
ਚੈੱਕ ਸਰ ਤਾਂ ਕਰ।
ਦੇਖਿਓ ਸਰ ਇੱਧਰ ਜੀ।
ਇਹ ਬੱਚੇ ਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ, ਇਹਨੂੰ ਪੂਰਾ ਇਹਦਾ ਇਲਾਜ ਕਰਕੇ ਠੀਕ ਕਰਾਂਗੇ, ਇਹਨੂੰ ਤੰਦਰੁਸਤ ਹੋ ਜਾਏਗਾ। ਹਾਂ, ਬਿਲਕੁਲ ਤੰਦਰੁਸਤ ਹੋ ਜਾਏਗਾ। ਬਸ ਬਾਕੀ।